ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਅੱਜ ਗੱਲਾਂ ਕਰਦੇ ਆਂ ਜੀ ਆਪਾਂ ਰਪੀਟਰ ਮੱਝ ਦੀਆਂ, ਵੀ ਰਪੀਟਰ ਮੱਝਾਂ ਕਿਵੇਂ ਗੱਭਣ ਰਹਿੰਦੀਆਂ ਨੇ, ਕੌਣ ਰਖਾ ਸਕਦਾ, ਕਿੰਨੀ ਮਿਹਨਤ ਕਰਨੀ ਪੈਂਦੀ ਆ, ਉਹ ਸਾਰੀ ਗੱਲਬਾਤ ਕਰਾਂਗੇ। ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਤੇ ਤੁਹਾਨੂੰ ਸਾਰਾ ਕੁਝ ਦੱਸਾਂਗੇ ਤੇ ਰਹੀ ਵੀ ਕਿਵੇਂ ਆ ਤੇ ਰਹੀ ਵੀ ਕਿਹੜੇ ਤੋਂ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਗੁਰਵਿੰਦਰ ਸਿੰਘ ਨਾਮ ਹੈ ਜੀ।
ਕਿਹੜੇ ਕਿਹੜੇ ਏਰੀਏ 'ਚ ਕੰਮ ਕਰਦੇ ਹੋ ਤੁਸੀਂ?
ਮੈਂ ਸੰਗਰੂਰ ਏਰੀਏ ਦੇ ਲਗਭਗ ਸੌ ਕਿਲੋਮੀਟਰ ਦੇ ਪਿੰਡਾਂ 'ਚ ਕੰਮ ਕਰਦੇ ਹਾਂ ਜੀ।
ਕਿਹੜਾ ਪਿੰਡ ਆ ਤੇਰਾ?
ਸਾਰੋਂ ਪਿੰਡ ਹੈ ਜੀ।
ਮੋਬਾਈਲ ਨੰਬਰ ਬੋਲਿਓ ਆਪਣਾ।
ਪਚਾਨਵੇਂ ਨੌਂ ਸੌ ਚੌਵੀ ਅਠੱਤੀ ਸੱਤ ਸੌ ਸਤਾਹਠ।
ਇਹ ਬਾਈ ਦਾ ਨੰਬਰ ਹੈ। ਤੇ ਆਹ ਮੱਝ ਦੀ ਤੁਸੀਂ ਦੱਸੋ ਹਿਸਟਰੀ ਕੀ ਤੀ, ਕਿੰਨੇ ਟਾਈਮ ਤੋਂ ਗੱਭਣ ਨਹੀਂ ਤੀ ਰਹਿੰਦੀ ਇਹ?
ਹਿਸਟਰੀ ਮੱਝ ਦੀ ਇਹ ਸੀ ਜੀ, ਇਹ ਤਿੰਨ ਕੁ ਮਹੀਨਿਆਂ ਦੇ ਰਿਪੀਟਰ ਸੀ।
ਜਾਣੀ ਰਿਪੀਟਰ ਲਿਆਏ ਹੋ ਪਹਿਲਾਂ ਤੁਸੀਂ?
ਹਾਂਜੀ ਹਾਂਜੀ, ਰਿਪੀਟਰ ਲੈ ਕੇ ਆਏ ਜੀ। ਪਹਿਲਾਂ ਉੱਥੇ ਉਹਨਾਂ ਨੇ ਡਾਕਟਰਾਂ ਤੋਂ ਟੀਕੇ ਭਰਵਾਈ, ਚੰਡੀਗੜ੍ਹ ਸਾਈਡ ਸੀ ਇਹ ਮੱਝ ਜੀ।
ਠੀਕ ਹੈ ਜੀ।
ਹਾਂਜੀ, ਇੱਥੇ ਲਿਆ ਕੇ ਇਹਨਾਂ ਨੇ ਦਸ ਕੁ ਦਿਨਾਂ 'ਚ ਹੀਟ 'ਚ ਆ ਗਈ ਜੀ।
ਹਾਂਜੀ।
ਹੀਟ 'ਚ ਆਈ ਹੋਈ, ਇਹਦਾ ਤਾਰਾਂ ਚੈੱਕ ਕੀਤੀਆਂ ਤਾਂ ਤਾਰਾਂ ਸਾਫ਼ ਤੀਆਂ, ਆਪਾਂ ਇਹਦੇ ਟੀਕਾ ਭਰਤਾ ਜੀ ਦੇਖ ਕੇ, ਨਾਲ ਇੰਜੈਕਸ਼ਨ ਵੀ ਲਾਏ ਜੀ।
ਹਾਂਜੀ। ਹਾਂਜੀ।
ਤੇ ਗੱਭਣ ਹੁਣ ਅੱਜ ਤੁਸੀਂ ਚੈੱਕ ਕੀਤੀ ਹੈ, ਗੱਭਣ ਨਿਕਲੀ ਦੋ ਮਹੀਨੇ ਦੀ।
ਲਓ ਜੀ, ਆਪਾਂ ਚੈੱਕ ਕੀਤੀ ਆ ਦੋਸਤੋ, ਅੱਜ ਤਰੀਕ ਹੈਗੀ ਆ ਸੋਲਾਂ ਸੋਲਾਂ ਤਿੰਨ ਦੋ ਹਜ਼ਾਰ ਪੱਚੀ ਨੂੰ ਚੈੱਕ ਕੀਤੀ ਆ ਤੇ ਪੰਜਾਹ ਦਿਨਾਂ ਦੀ ਮੱਝ ਗੱਭਣ ਆ ਇਹਨਾਂ ਦੀ। ਠੀਕ ਆ। ਤੇ ਇਸ ਮੱਝ ਨੂੰ ਗੱਭਣ ਰੱਖਣ 'ਚ ਦੋਸਤੋ ਜਿਹੜੀਆਂ ਰਿਪੀਟਰ ਮੱਝਾਂ ਹੁੰਦੀਆਂ ਕੀ ਆ, ਕਿਉਂ ਰਿਪੀਟਰ ਹੁੰਦੀਆਂ ਨੇ, ਜਾਂ ਤਾਂ ਇਹਨਾਂ ਨੂੰ ਖੁਰਾਕ ਸਹੀ ਨਹੀਂ ਮਿਲਦੀ, ਜਾਂ ਮਿਨਰਲ ਮਿਕਸਚਰ ਸਹੀ ਨਹੀਂ ਮਿਲਦਾ, ਜਾਂ ਟੀਕਾ ਭਰਨ ਵਾਲਾ ਡਾਕਟਰ ਵੀ ਕਈ ਵਾਰ ਸਹੀ ਨਹੀਂ ਮਿਲਦਾ। ਜਿਹੜੇ ਡਾਕਟਰ ਕਹਿ ਦਿੰਦੇ ਆ ਪਾਣੀ 'ਚ ਜਿਹੜਾ ਟੀਕਾ ਉੱਤੇ ਤਰ ਜੇ ਉਹ ਡੈੱਡ ਆ, ਜਿਹੜਾ ਡੁੱਬ ਗਿਆ ਉਹ ਸਹੀ ਆ, ਜਿਹੜਾ ਟੇਢਾ ਡਿੱਗ ਪਿਆ ਉਹ ਸਹੀ ਆ ਜਾਂ ਉਹ ਡੈੱਡ ਆ, ਜਿਹੜਾ ਇਹ ਹੈ ਸਾਲੇ ਗਲਤ ਫਹਿਮੀਆਂ ਨੇ। ਟੀਕਾ ਤੁਹਾਡਾ ਟੇਢਾ ਡਿੱਗੇ, ਖੜਾ ਰਹੇ, ਮੁੱਧਾ ਹੋਵੇ, ਜਿਹੜਾ ਟੀਕਾ ਤਰ ਜਾਂਦਾ ਉਹ 'ਚ ਸੀਮਨ ਥੋੜ੍ਹਾ ਜਿਹਾ ਘੱਟ ਹੁੰਦਾ, ਏਅਰ ਜ਼ਿਆਦਾ ਹੁੰਦੀ ਆ, ਉਹ ਡੈੱਡ ਨਹੀਂ ਉਹਨੂੰ ਆਪਾਂ ਕਹਿ ਸਕਦੇ ਪਾਣੀ ਨਾਲ। ਠੀਕ ਆ। ਤੇ ਜਿਹੜਾ ਟੀਕਾ ਥੱਲੇ ਡੁੱਬ ਜਾਂਦਾ ਉਹ 'ਚ ਸੀਮਨ ਜ਼ਿਆਦਾ ਹੁੰਦੀ ਆ, ਏਅਰ ਘੱਟ ਹੁੰਦੀ ਆ। ਜਿਹੜਾ ਟੇਢਾ ਜਿਹਾ ਖੜਦਾ ਉਹ 'ਚ ਉਨੀ ਕੁ ਏਅਰ ਹੁੰਦੀ ਆ ਵੀ ਉਹ ਟੇਢਾ ਵੀ ਖੜ ਸਕਦਾ, ਉਹ ਡਿੱਗ ਵੀ ਸਕਦਾ, ਉਹ ਅੱਧਾ ਕੁ ਡੁੱਬ ਜਾਂਦਾ, ਅੱਧਾ ਕੁ ਤਰਦਾ ਰਹਿੰਦਾ। ਇਹ ਕਾਰਨ ਹੁੰਦੇ ਆ ਜਿਹੜੇ ਡਾਕਟਰ ਕਰਦੇ ਆ। ਬਾਕੀ ਜਿਹੜਾ ਦੋ ਕੁ ਮਿੰਟਾਂ 'ਚ ਚੈੱਕ ਕਰਕੇ ਕਹਿੰਦਾ ਇਹ ਗੱਭਣ ਆ, ਦੋ ਮਿੰਟ ਵੀ ਨਹੀਂ, ਤੀਹ ਸਕਿੰਟ ਤੋਂ ਵੀ ਘੱਟ ਟਾਈਮ ਲਾਉਂਦੇ ਆ, ਤਾਂ ਉਹਨਾਂ ਦੇ ਰਿਜ਼ਲਟ ਜਦੋਂ ਬਾਅਦ 'ਚ ਚੈੱਕ ਕਰਾਂਗੇ ਤਾਂ ਗਲਤ ਵੀ ਨਿਕਲਣਗੇ। ਠੀਕ ਹੈ ਨਾ, ਜਾਂ ਉਹ ਪਹਿਲਾਂ ਚੈੱਕ ਕਰ ਲੈਂਦੇ ਆ। ਦੂਜੀ ਗੱਲ ਰਿਪੀਟਰ ਮੱਝਾਂ ਵਾਸਤੇ ਹੁਣ ਸੁਣ ਲਓ ਤੁਸੀਂ ਦੇਣਾ ਕੀ ਆ। ਜਿਹੜੀ ਜ਼ਿਆਦਾ ਟਾਈਮ ਤੋਂ ਲੰਮੇ ਤੋਂ ਰਿਪੀਟਰ ਆ ਉਹਨੂੰ ਦੇਣਾ ਸੀ ਆਰ ਐਸ ਪਾਊਡਰ, ਜਾਂ ਤੁਸੀਂ ਲੈ ਲਓ ਆਪਣਾ ਐਗਰੀਮਿਨ ਲੈ ਲਓ, ਜਾਂ ਬੋਵੀਮਿਨ ਬੀ ਲੈ ਲਓ, ਜਾਂ ਮੈਕਰੋ ਟੋਨ ਆਉਂਦਾ, ਕਈ ਤਰ੍ਹਾਂ ਦੇ ਪਾਊਡਰ ਆਉਂਦੇ ਆ, ਕਿਸੇ ਵੀ ਵਧੀਆ ਕੰਪਨੀ ਦਾ ਲੈ ਲਓ। ਪੰਜ ਕਿਲੋ ਉਹ ਲੈਣਾ, ਇੱਕ kilo vitamin A D E three ਜਾਂ ਵਰਧਨ ਲੈ ਲਓ, ਤੇ ਦੋ ਕਿਲੋ ਲੈਣਾ ਰੈਪਰੋਮਿਨ, ਜਾਣੀ ਪੰਜ ਤੇ ਇੱਕ ਛੇ ਤੇ ਦੋ ਅੱਠ ਕਿਲੋ ਪਾਊਡਰ ਹੁੰਦਾ। ਉਹ ਤੁਸੀਂ ਡੇਢ ਸੌ ਤੋਂ ਲੈ ਕੇ ਦੋ ਸੌ ਗ੍ਰਾਮ ਮੱਝ ਨੂੰ ਪਾਉਣਾ ਡੇਲੀ ਦਾ। ਜੇ ਮੱਝ ਦੁੱਧ ਦਿੰਦੀ ਆ ਤਾਂ ਤੁਸੀਂ ਉਹਦੇ ਨਾਲ ਮੱਝ ਨੂੰ ਦੇਣਾਗਾ ਦੋ ਕਿਲੋ ਫੀਡ ਵਧਾ ਦਿਓ ਜਿਹੜੀ ਦੁੱਧ ਵਾਲੀ ਪਾਉਂਦੇ ਹੋ, ਤੇ ਪਾਊਡਰ ਦੇਣੀ ਦੇਣਾ, ਨਾਲ ਇੱਕ ਕਿਲੋ ਗੁੜ ਸਟਾਰਟ ਕਰ ਦਿਓ। ਮਹੀਨੇ ਕੁ ਚ ਬੋਲ ਕੇ ਤੁਹਾਡੀ ਮੱਝ ਗੱਭਣ ਹੋ ਜੂ। ਜਿਵੇਂ ਇਹ ਮੱਝ ਆ, ਤੇ ਕਈ ਮੱਝਾਂ ਦਾ B C S ਡਿੱਗਿਆ ਹੁੰਦਾ ਤਾਂ ਨਹੀਂ ਗੱਭਣ ਹੁੰਦੀਆਂ। ਤੇ ਬਾਕੀ ਧੂਰੀ ਦੇ ਏਰੀਏ 'ਚ ਬਾਈ ਸਾਰੋਂ ਵਾਲਾ ਕੰਮ ਕਰਦਾ। ਜਿਹੜੇ ਵੀ ਭਰਾ ਨੇ ਏਆਈ ਕਰਵਾਉਣੀ ਆ Gopi one ਦੀ, ਇਹਨਾਂ ਤੋਂ ਕਰਵਾ ਸਕਦੇ ਆ। ਰੋਜ਼ ਮੈਨੂੰ ਫੋਨ ਕਰਕੇ ਨਾ ਪੁੱਛਿਆ ਕਰੋ ਵੀ ਕੀ ਪਾ ਦਈਏ ਜੀ, ਗੱਭਣ ਨਹੀਂ ਹੁੰਦੀ। ਅੱਜ ਤੁਹਾਨੂੰ ਸਾਰਾ ਹੀ ਦੱਸਦਾ। ਸਭ ਤੋਂ ਪਹਿਲਾਂ ਪੇਟ ਦੇ ਕੀੜਿਆਂ ਵਾਲੀ ਗੋਲੀ ਗੋਲੀ ਦੇਣੀ ਆ ਛੇ ਗ੍ਰਾਮ ਦੀ, ਜਿਹੜੀ ਮਰਜ਼ੀ ਕੰਪਨੀ ਦੀ ਦੇ ਲਓ, ਚਾਹੋ ਗਲਾਈ ਜਾਈ ਜਾਈਕਲੋਜ਼ ਦੇ ਲਓ, ਚਾਹੋ ਮਿਨਫਲੂਕ ਡੀਐਸ ਦੇ ਲਓ, ਚਾਹੋ ਹਾਈਟੈਕ ਦੇ ਲਓ, ਜਿਹੜਾ ਵੀ ਤੁਹਾਨੂੰ ਫਿੱਟ ਪੈਂਦਾ ਉਹ ਦੇ ਸਕਦੇ ਹੋ। ਇਹ ਨਹੀਂ ਵੀ ਕੰਪਨੀ ਦੀ ਕਿਸੇ ਦੀ ਮਸ਼ਹੂਰੀ ਆ, ਠੀਕ ਆ। ਵਿਟਾਮਿਨ ਲੈਣੇ ਆ, ਮਿਨਰਲ ਲੈਣੇ ਆ, ਧਾਤਾਂ ਦਾ ਚੂਰਾ ਲੈਣਾ, ਉਹ ਤੁਸੀਂ ਉਸ ਮਾਤਰਾ 'ਚ ਬਣਾ ਕੇ ਪਾਉਣਾ ਵੀ ਵਧੀਆ ਕੰਪਨੀ ਦਾ ਪਾਓ। ਤੇ ਆਹ ਮੱਝ ਦੋਸਤੋ Gopi one ਤੋਂ ਗੱਭਣ ਹੈ, ਅੱਜ ਚੈੱਕ ਪਾਸ ਕਰਤੀ। ਬਾਕੀ Gopi one ਦੇ ਸਟਰਾ ਦੇ ਕਹੇ ਜਿਹੇ ਰਿਜ਼ਲਟ ਮਿਲਿਆ ਤੈਨੂੰ?
ਐਕਸੀਲੈਂਟ ਮਿਲੇ, ਜਿੱਥੇ ਵੀ ਲਾਇਆ ਗਾ ਰਿਪੀਟਰਾਂ 'ਚ ਵੀ ਆਪਣਾ ਨਾਰਮਲ ਤੇ ਸਾਰੇ ਕਿਤੇ ਗੱਭਣ ਪਾਸ ਹੀ ਹੋਈਆਂ ਨੇ ਜੀ।
ਠੀਕ ਹੈ ਜੀ।
ਫਾਰਮਰ ਦੀ ਗਲਤੀ ਆ ਤਾਂ ਕੋਈ ਮਤਲਬ ਨਹੀਂ ਉਹਦੇ ਬੈਲੈਂਸ ਫੀਡ ਪੈਂਦੀ ਹੈਗੀ।
ਹਾਂਜੀ।
ਉੱਥੇ ਤਾਂ ਖਾਲੀ ਨਿਕਲ ਜੇ ਨਿਕਲ ਜੇ, ਨਹੀਂ ਨਹੀਂ।
ਠੀਕ ਹੈ ਜੀ। ਤੇ ਇੱਕ ਮੱਝ ਦੋਸਤੋ ਹੋਰ ਚੈੱਕ ਕਰਦੇ ਆ ਆਪਾਂ, ਉਹ ਵੀ ਗੱਭਣੀ ਹੋਊ ਜ਼ਿਆਦਾਤਰ। ਹੁਣ ਦੱਸਤਾ ਵੀ ਰਿਪੀਟਰ ਪਸ਼ੂਆਂ ਨੂੰ ਕੀ ਪਾਈਏ ਉਹ ਗੱਭਣ ਹੋ ਜਾਣ। ਜਿਹੜੀਆਂ ਬੱਸੀਆਂ ਨੇ ਦੁੱਧ ਦਿੰਦੀਆਂ ਨਹੀਂ ਦਿੰਦੀਆਂ, ਝੋਟੀ ਆ ਨਹੀਂ ਦੁੱਧ ਦਿੰਦੀ ਆ ਨਹੀਂ ਦਿੰਦੀ ਆ, ਤਿੰਨ ਤੋਂ ਚਾਰ ਕਿਲੋ ਫੀਡ ਇੱਕ ਐਨੀਮਲ ਨੂੰ ਆਪਦੀ ਬਾਡੀ ਚਲਾਉਣ ਦੇ ਲਈ ਚਾਹੀਦੀ ਆ, ਉਹ ਜ਼ਰੂਰੀ ਆ। ਜੇ ਤੁਸੀਂ ਫੀਡ ਨਹੀਂ ਪਾਉਂਦੀ ਫਿਰ ਪਸ਼ੂਆਂ ਨੂੰ ਲਾਂਭੇ ਨਾ ਦਿਆ ਕਰੋ ਕਿ ਸਾਡੀ ਗੱਭਣ ਨਹੀਂ ਰਹਿੰਦੀ। ਤੇ ਜਿਹੜੇ ਇਹ ਕਹਿੰਦੇ ਆ ਕਿ ਇੰਨਾ ਖਰਚਾ ਕਰਕੇ ਕੀ ਬਚੂ, ਮੰਨ ਲਓ ਇੱਕ ਝੋਟੀ ਦੋ ਸਾਲ ਦੀ ਸੂਣੀ ਆ, ਆਪਣੇ ਤਿੰਨ ਸਾਲ ਦੀ ਸੂਣੀ ਆ, ਤੇ ਇੱਕ ਝੋਟੀ ਤੁਸੀਂ ਪੰਜ ਸਾਲ ਦੀ ਸਵਾਉਣੇ ਹੋ, ਤਾਂ ਦੋ ਤਿੰਨ ਸਾਲ ਵਾਲੀ ਦਾ ਖਰਚਾ ਪੰਜ ਸਾਲ ਵਾਲੀ ਨਾਲੋਂ ਘੱਟ ਹੋਊਗਾ ਜੇ ਤੁਸੀਂ ਫੀਡ ਵਧੀਆ ਪਾਉਂਦੇ ਹੋ। ਜੇ ਦੂਜੀ ਨੂੰ ਫੀਡ ਵੀ ਨਹੀਂ ਪਾਉਂਦੇ, ਉਹ ਕੱਖਾਂ 'ਚ ਹੀ ਓਨੇ ਖਾ ਜੂ ਕਿ ਡੂਢ ਲੱਖ ਦੀ ਵਿਕਣੀ ਨਹੀਂ, ਡੇਢ ਲੱਖ ਖਾ ਜੂ ਉਹਦੇ ਨੂੰ। ਤੀਹ ਹਜ਼ਾਰ ਰੁਪਈਆ ਇੱਕ ਕਟਰੂ ਇੱਕ ਸਾਲ ਦਾ ਖਾਂਦਾ ਗਾ ਸੂਣ ਤੱਕ ਜਾ ਕੇ, ਠੀਕ ਆ। ਤੇ ਉਹ ਤੁਸੀਂ ਜੇ ਥੋੜਾ ਜਿਹਾ ਵੱਧ ਖਵਾ ਦੋਗੇ ਤਾਂ ਛੇਤੀ ਸੂਪੂ ਵੀਹ ਹਜ਼ਾਰ ਰੁਪਈਆ, ਜੇ ਨਹੀਂ ਖਵਾਉਂਗੇ ਤਾਂ ਪੰਜ ਸਾਲ ਦੀ ਸੂ, ਫਿਰ ਜ਼ਿਆਦਾ ਖਾ ਜਾਂਦੀ ਆ। ਠੀਕ ਆ ਬਾਈ ਜੀ, ਧੰਨਵਾਦ ਆ ਤੁਹਾਡਾ ਵੀ ਤੇ ਇਹਨਾਂ ਦਾ ਵੀ। ਬਾਕੀ ਤੇਰਾ ਨੰਬਰ ਵੀ ਬੋਲ ਦੇ ਜਿਹਦੀ ਮੱਝ ਡਾਕਟਰ ਨੇ ਗੱਭਣ ਰੱਖੀ ਆ, ਬੋਲੀ ਕਿਰਾ।
ਬਾਨਵੇਂ ਪੰਜ ਛਿਆਹਠ ਦਸ ਦੋ ਸੌ ਉਨੱਤੀ ਜੀ।
ਲਓ ਜੀ, ਇਹਨਾਂ ਬਾਈ ਨਾਲ ਵੀ ਗੱਲ ਕਰ ਲਿਓ ਤੇ ਇਹ ਡਾਕਟਰ ਸਾਹਿਬ ਆ ਪਿੰਡ ਸਾਰੋਂ ਤੋਂ, ਇਹਨਾਂ ਨਾਲ ਗੱਲ ਕਰ ਲਿਆ ਕਰੋ ਜਿਹਨੂੰ ਚਾਹੀਦੀ ਆ। ਮੈਨੂੰ ਘੱਟ ਫੋਨ ਲਾਇਆ ਕਰੋ, ਇਹਨਾਂ ਨੂੰ ਪੁੱਛ ਲਿਆ ਕਰੋ, ਇਹ ਦੱਸ ਦਿਆ ਕਰਨਗੇ ਵੀ ਕੀ ਦੇਣਾਗਾ ਕੀ ਨਹੀਂ ਦੇਣਾ। ਧੰਨਵਾਦ ਆ ਸਾਰੇ ਭਰਾਵਾਂ ਦਾ।